ਨੋਮੀਨੇਸ਼ਨ ਦਾਖਲ ਕੀਤੇ ਹੈ ਜੀ ਔਰ ਬੜੇ ਜ਼ੋਰ ਸ਼ੋਰ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨ ਪੂਰੇ ਪੰਜਾਬ ਦੇ ਸਾਰਿਆਂ ਨੇ ਪਹੁੰਚ ਕੇ ਅੱਜ ਇਸ ਨੋਮੀਨੇਸ਼ਨ ਪੇਪਰ 'ਚ ਸ਼ਮੂਲੀਅਤ ਕੀਤੀ ਹੈ ਔਰ ਜਿਸ ਪ੍ਰਕਾਰ ਦਾ ਜੋਸ਼ ਦਿਖ ਰਿਹਾ ਹੈ, ਜਿਸ ਪ੍ਰਕਾਰ ਦੀ ਲੋਕਾਂ ਦੇ ਵਿੱਚ ਉਤੇਜਨਾ ਹੈ, ਇੰਜ ਲੱਗਦਾ ਹੈ ਕਿ ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਰਹੇਗਾ। ਪਰਮਾਤਮਾ ਵੱਡੀ ਸਫਲਤਾ ਕਾਂਗਰਸ ਪਾਰਟੀ ਨੂੰ ਦੇਗਾ, ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਭਾਰਤ ਭੂਸ਼ਣ ਆਸ਼ੂ ਜੀ ਨੂੰ ਮਿਲੇਗੀ ਔਰ ਵੱਡੇ ਮਾਰਜਨ ਦੇ ਨਾਲ ਅਸੀਂ ਇਹ ਲੜਾਈ ਜਿੱਤਾਂਗੇ ਔਰ ਇੱਥੋਂ ਦੋ ਹਜ਼ਾਰ ਸਤਾਈ ਦਾ ਮੁੱਢ ਬੰਨਿਆ ਜਾਏਗਾ।
ਪੰਜਾਬ ਦੇ ਉੱਪਰ ਬੜੀ ਵਾਰ ਧਾੜਵੀ ਆਏ ਹੈ। ਪੰਜਾਬ ਦੇ ਵਿੱਚ ਮੁਗਲਾਂ ਨੂੰ ਭਜਾਇਆ ਗਿਆ, ਅੰਗਰੇਜ਼ਾਂ ਨੂੰ ਭਜਾਇਆ ਗਿਆ। ਉਹ ਜਿਹੜਾ ਕੇਜਰੀਵਾਲ ਨਾਮ ਦਾ ਧਾੜਵੀ ਇੱਥੇ ਆਇਆ ਹੈ, ਇਸ ਨੂੰ ਵੀ ਇਸ ਤਰ੍ਹਾਂ ਹੀ ਭਜਾਇਆ ਜਾਏਗਾ। ਇਹ ਇੱਕ ਵੱਡੀ ਸਾਜ਼ਿਸ਼ ਕਰਕੇ, ਰਾਜਨੀਤੀ ਕਰਕੇ ਪੰਜਾਬ ਦੇ ਲੋਕਾਂ ਨੂੰ ਭਰਮਾ ਕੇ ਇਹ ਇੱਥੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ ਕੇਜਰੀਵਾਲ। ਇਹ ਮਨਸੂਬੇ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਪੰਜਾਬੀ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ। ਇਹ ਅਰੋੜਾ ਦੀ ਤੇ ਆਸ਼ੂ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੀ ਤੇ ਕੇਜਰੀਵਾਲ ਦੀ ਲੜਾਈ ਹੈ, ਜਿਹਦੇ 'ਚ ਪੰਜਾਬੀ ਜਿੱਤਣਗੇ।
ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਧੰਨਵਾਦ ਕਰਦਾ ਸਾਰੀ ਆਪਣੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਸ ਚੋਣ ਨੂੰ ਆਪਣੀ ਚੋਣ ਸਮਝਦੇ ਹੋਏ ਇੱਥੇ ਇੱਕ ਸੋਲੀਡੈਰਿਟੀ ਨਾਲ ਮੇਰੀ ਪਿੱਠ ਪਿੱਛੇ ਖੜੇ ਹੈ ਔਰ ਮੈਂ ਯਕੀਨ ਦਿਲਵਾਉਣਾ, ਮੇਰੇ ਵੱਲੋਂ ਕੋਈ ਕਸਰ ਨਹੀਂ ਰਹੇਗੀ। ਔਰ ਜੋ ਅੱਜ ਵਰਕਰਾਂ ਦਾ ਜੋਸ਼ ਦਿਖ ਰਿਹਾ ਸੀ, ਉਹਦੇ ਤੋਂ ਸਾਫ਼ ਜ਼ਾਹਰ ਹੁੰਦਾ ਵੀ ਆਉਣ ਵਾਲਾ ਟਾਈਮ ਇਸ ਇਲੈਕਸ਼ਨ 'ਚ ਕੀ ਰਿਜ਼ਲਟ ਆਉਣਾ। ਅੱਜ ਵੱਡੀ ਗੱਲ ਨਹੀਂ ਕਰਨੀ, ਸਾਡੇ ਪ੍ਰਧਾਨ ਸਾਹਿਬ ਔਰ ਸਾਬਕਾ ਚੀਫ ਮਿਨਿਸਟਰ ਸਾਹਿਬ ਨੇ ਤੁਹਾਨੂੰ ਜੋ ਚੀਜ਼ ਆਖੀ ਹੈ ਵੀ ਇਸ ਇਲੈਕਸ਼ਨ ਦੇ ਵਿੱਚ ਸੁਨੇਹੇ ਬੜੇ ਕਲੀਅਰ ਨੇ। ਇਹ ਇਲੈਕਸ਼ਨ ਕੋਈ ਆਸ਼ੂ ਦਾ ਸੰਜੀਵ ਨਾਲ ਨਹੀਂ ਹੈ, ਇਹ ਇਲੈਕਸ਼ਨ ਸਿੱਧਾ ਸਾਬਕਾ ਚੀਫ ਮਿਨਿਸਟਰ ਤੇ ਦੋ ਦੋ ਸਰਕਾਰਾਂ ਨਾਲ ਹੈ। ਉਹ ਜਿਹੜੇ ਪ੍ਰੋਕਸੀ ਨਾਲ ਰਾਜ ਕਰ ਰਹੇ ਸੀ ਕਿ ਸਾਡੇ ਸੂਬੇ ਤੇ, ਅੱਜ ਸਿੱਧਾ ਰਾਜ ਕਰਨਾ ਚਾਹੁੰਦੇ ਤੇ ਪੰਜਾਬੀਆਂ ਦੀ ਗੈਰਤ ਦਾ, ਪੰਜਾਬੀਆਂ ਦੇ ਵਕਾਰ ਦਾ ਤੇ ਪੰਜਾਬੀਆਂ ਦੇ ਭਵਿੱਖ ਦਾ ਇਲੈਕਸ਼ਨ ਆ, ਜਿਹਦੇ ਵਿੱਚ ਪੰਜਾਬੀ ਬੜਾ ਫੈਸਲਾ ਕੁੰਨ ਇੱਕ ਰਿਜ਼ਲਟ ਦੇਣਗੇ, ਤੁਹਾਡੇ ਸਾਹਮਣੇ ਆਏਗਾ। ਤੇ ਮੈਂ ਉਮੀਦ ਕਰਦਾ ਜੋ ਅੱਜ ਨਜ਼ਾਰਾ ਤੁਸੀਂ ਬਾਹਰ ਦੇਖਿਆ, ਉਹ ਉੱਨੀ ਤਰੀਕ ਨੂੰ ਵੋਟਾਂ 'ਚ ਕਨਵਰਟ ਹੋਏਗਾ ਤੇ ਤੇਈ ਤਰੀਕ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਹੋਏਗਾ।